ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਚਲਦੀ ਟ੍ਰੇਨ 'ਚ ਨਿਹੰਗ ਸਿੰਘ ਦੇ ਵੱਲੋਂ ਇੱਕ ਪ੍ਰਵਾਸੀ ਤੇ ਹਮਲਾ ਕੀਤਾ ਗਿਆ। ਉਸ ਦੇ ਮੋਢੇ ਤੇ ਜਿਹੜਾ ਕਿਰਪਾਨ ਮਾਰੀ ਗਈ, ਜਿਸ ਦਰਮਿਆਨ ਇਹ ਪ੍ਰਵਾਸੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਤੋਂ ਜਲੰਧਰ ਜਾ ਰਹੀ ਟ੍ਰੇਨ 'ਚ ਨਿਹੰਗ ਸਿੰਘ ਦੇ ਵੱਲੋਂ ਇੱਕ ਮੱਧ ਪ੍ਰਦੇਸ਼ ਦੇ ਪ੍ਰਵਾਸੀ ਨੂੰ ਤੰਬਾਕੂ ਖਾਣ ਤੋਂ ਰੋਕਿਆ, ਜਿਸ ਤੋਂ ਬਾਅਦ ਉਸਨੇ ਜਦੋਂ ਤੰਬਾਕੂ ਖਾਧਾ ਤਾਂ ਨਿਹੰਗ ਸਿੰਘ ਨੇ ਉਸ ਤੇ ਵਾਰ ਕਰ ਦਿੱਤਾ ਔਰ ਵਾਰ ਕਰਦੇ ਦਰਮਿਆਨ ਉਹ ਜ਼ਖਮੀ ਹੋ ਜਾਂਦਾ ਹੈ, ਜਿਸ ਤੋਂ ਬਾਅਦ ਟ੍ਰੇਨ ਦੀ ਚੇਨ ਵੀ ਜਿਹੜੀ ਆ ਉਸ ਪ੍ਰਵਾਸੀ ਪਰਿਵਾਰ ਦੇ ਵੱਲੋਂ ਖਿੱਚੀ ਗਈ ਤਾਂ ਜੋ ਉਸ ਦੀ ਜਾਨ ਬਚਾਈ ਜਾ ਸਕੇ। ਤਾਂ ਫਗਵਾੜਾ ਪਹੁੰਚ ਕੇ ਉਸ ਪ੍ਰਵਾਸੀ ਨੂੰ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਪ੍ਰਵਾਸੀ ਮੁਤਾਬਕ ਉਹ ਮੱਧ ਪ੍ਰਦੇਸ਼ ਤੋਂ ਜਲੰਧਰ ਆਇਆ ਸੀ ਔਰ ਜਿਵੇਂ ਹੀ ਲੁਧਿਆਣਾ ਟ੍ਰੇਨ ਪਹੁੰਚੀ ਤਾਂ ਲੁਧਿਆਣਾ ਤੋਂ ਜਿਵੇਂ ਹੀ ਜਲੰਧਰ ਵੱਲ ਨੂੰ ਟ੍ਰੇਨ ਚੱਲਦੀ ਆ ਤਾਂ ਉਹ ਗੱਡੀ 'ਚ ਤੰਬਾਕੂ ਦਾ ਸੇਵਨ ਕਰ ਰਹੇ ਸਨ, ਪਰ ਇੱਕ ਨਿਹੰਗ ਸਿੰਘ ਦੇ ਵੱਲੋਂ ਉਸ ਦੇ ਨਾਲ ਗਲਤ ਸ਼ਬਦਾਵਲੀ ਵਰਤੀ ਔਰ ਕਿਹਾ ਕਿ ਇਹ ਤੰਬਾਕੂ ਟ੍ਰੇਨ ਦੇ ਵਿੱਚ ਨਹੀਂ ਖਾਣਾ, ਜਿਸ ਤੋਂ ਬਾਅਦ ਉਸ ਪ੍ਰਵਾਸੀ ਨੇ ਉਹ ਸੇਵਨ ਕੀਤਾ ਤਾਂ ਉਸ ਤੇ ਵਾਰ ਨਿਹੰਗ ਸਿੰਘ ਦੇ ਵੱਲੋਂ ਕੀਤਾ ਗਿਆ ਔਰ ਉਸ ਦੇ ਮੋਢੇ ਤੇ ਜਿਹੜਾ ਕਿਰਪਾਨ ਮਾਰੀ, ਜਿਸ ਤੋਂ ਬਾਅਦ ਨਿਹੰਗ ਸਿੰਘ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਔਰ ਮੌਕੇ ਤੇ ਜਿਹੜਾ ਉਹਨਾਂ ਨੇ ਟ੍ਰੇਨ ਦੀ ਚੇਨ ਵੀ ਖਿੱਚ ਦਿੱਤੀ, ਜਿਸ ਤੋਂ ਬਾਅਦ ਕਾਫੀ ਟ੍ਰੇਨ ਦੇ ਵਿੱਚ ਵੀ ਰੌਲਾ ਰੱਪਾ ਪਿਆ ਔਰ ਫਗਵਾੜੇ ਹਸਪਤਾਲ 'ਚ ਨਿਹੰਗ ਸਿੰਘ ਦੇ ਵੱਲੋਂ ਜੋ ਜ਼ਖਮੀ ਕੀਤੇ ਪ੍ਰਵਾਸੀ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਨਾਲ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਜੂਦ ਸਨ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਹ ਤਾਂ ਸ਼ਾਂਤੀ ਦੇ ਨਾਲ ਬੈਠੇ ਸਨ, ਉਹ ਨਾ ਹੀ ਉਹਨਾਂ ਨੇ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਔਰ ਉਹ ਸਿਰਫ ਤੰਬਾਕੂ ਖਾ ਰਹੇ ਸਨ, ਨਾ ਉਹ ਕੋਈ ਸਿਗਰਟ ਪੀ ਰਹੇ ਸਨ, ਜਿਸ ਕਰਕੇ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ। ਔਰ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਨਿਹੰਗ ਸਿੰਘ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਉਹ ਕਰਨਗੇ ਕਿ ਗੱਲ ਅਸਲ 'ਚ ਕੀ ਹੋਈ, ਕਿ ਕੋਈ ਹੋਰ ਝਗੜਾ ਤਾਂ ਨਹੀਂ ਹੋਇਆ ਜਿਸ ਕਰਕੇ ਉਹਨਾਂ ਨੇ ਵਾਰ ਕੀਤਾ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਸਰਕਾਰੀ ਹਸਪਤਾਲ ਫਗਵਾੜਾ ਦੀ ਦਿਖਾ ਰਹੇ ਹਾਂ, ਜਿੱਥੇ ਉਸ ਪ੍ਰਵਾਸੀ ਨੂੰ ਭਰਤੀ ਕਰਵਾਇਆ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਤੇ ਪੁਲਿਸ ਦਾ ਕੀ ਕਹਿਣਾ, ਇਸ ਮਾਮਲੇ 'ਚ ਜਾਂਚ 'ਚ ਕੀ ਪਤਾ ਲੱਗਿਆ, ਤੁਹਾਨੂੰ ਸੁਣਾਉਂਦੇ ਹਾਂ।
ਪਰਸਨ ਆਇਆ ਮੁਕੰਦ ਰਾਠੌਰ ਨਾਮ ਨਾਲ, ਉਹਨਾਂ ਦੇ ਹਮਲਾ ਹੋਇਆ ਸੀ ਲੁਧਿਆਣੇ ਤੇ ਪੇਸ਼ੈਂਟ ਸਾਡੇ ਕੋਲ ਆਇਆ ਐਮਰਜੈਂਸੀ 7 ਵਜੇ ਅਪਰੋਕਸ। ਆਪਾਂ ਐਮਰਜੈਂਸੀ ਟ੍ਰੀਟਮੈਂਟ ਦਿੱਤਾ, ਪਰ ਕੇਸ ਲੁਧਿਆਣੇ ਦਾ ਸੀ, ਸੋ ਆਪਾਂ ਇਲਾਜ ਤੋਂ ਬਾਅਦ ਪੇਸ਼ੈਂਟ ਨੂੰ ਲੁਧਿਆਣੇ ਰੈਫਰ ਬੈਕ ਕਰਤਾ ਸੀ।
ਕੰਡੀਸ਼ਨ ਕਿੱਦਾਂ ਪੇਸ਼ੈਂਟ ਦੀ ਹੈ?
Condition stable.
Ma'am, ਲੈ ਕੇ ਕੌਣ ਆਇਆ ਸੀ ਇੱਥੋਂ ਉਹਨਾਂ ਨੂੰ?
ਉਹਨਾਂ ਦੀ ਫੈਮਿਲੀ ਮੈਂਬਰਸ ਹੀ ਆਏ ਸੀ।
ਕੋਈ ਪੁਲਿਸ ਵੀ ਆਈ ਸੀ?
ਪੁਲਿਸ ਬਾਅਦ ਵਿੱਚ।
ਤੇ ਲੁਧਿਆਣਾ ਪੁਲਿਸ ਆਈ ਹੋਣੀ?
ਹਾਂਜੀ।
ਹੁਣ ਕੰਡੀਸ਼ਨ ਕਿੱਦਾਂ ਮੈਡਮ ਮਰੀਜ਼ ਦੀ?
ਕੰਡੀਸ਼ਨ ਬਿਲਕੁਲ ਸਟੇਬਲ ਹੈ ਮਰੀਜ਼ ਦੀ।
ਉਹ ਤਾਂ ਮੈਮ ਇਹ ਕਿਹੜੀ ਜਗ੍ਹਾ ਰਹਿਣ ਵਾਲਾ, ਸਾਹਮਣੇ ਆ ਕੁਛ?
ਮੱਧਿਆ ਪ੍ਰਦੇਸ਼ ਕਹਿ ਰਹੇ।
ਕੋਈ 4-5 ਯਾਤਰੀ ਸੀਗੇ, ਮੱਧਿਆ ਪ੍ਰਦੇਸ਼ ਦੇ ਬੀਨਾ ਸਟੇਸ਼ਨ ਤੋਂ ਆਏ ਸੀ, ਉਹਨਾਂ ਨੇ ਜਲੰਧਰ ਜਾਣਾ ਸੀਗਾ। ਉਹ ਪੱਛਮ ਐਕਸਪ੍ਰੈਸ 12925 ਗੱਡੀ ਦੇ ਵਿੱਚ ਸਫ਼ਰ ਕਰ ਰਹੇ ਸੀ। ਲੁਧਿਆਣਾ ਸਟੇਸ਼ਨ ਤੋਂ ਜਦੋਂ ਗੱਡੀ ਚੱਲੀ, ਥੋੜ੍ਹਾ ਅੱਗੇ ਜਾ ਕੇ ਇਹਨਾਂ 'ਚੋਂ ਇੱਕ ਇੰਜਰਡ ਜਿਹੜਾ ਮੁਕੰਦੀ ਰਠੌਰ ਪੁੱਤਰ ਨੰਨਾ ਰਠੌਰ, ਵਾਸੀ ਸੰਗੌਣੀ, ਜ਼ਿਲ੍ਹਾ ਦਮੋਹ, ਮੱਧਿਆ ਪ੍ਰਦੇਸ਼, ਉਹ ਤੰਬਾਕੂ ਲਗਾਉਣ ਲੱਗਿਆ ਸੀ ਤੇ ਉਸ ਤੋਂ ਕੋਲੇ ਨਿਹੰਗ ਬੈਠਾ ਸੀ ਇੱਕ ਨਾਮਲੂਮ।
ਅੱਛਾ ਜੀ।
ਉਹ ਇਹਨੂੰ ਆਂਦਾ ਕਹਿਣ ਲੱਗਿਆ ਵੀ ਇਹ ਤੰਬਾਕੂ ਨਾ ਲਗਾ, ਤੇ ਇਸ ਗੱਲ ਤੋਂ ਉਹਨੇ ਗੁੱਸੇ 'ਚ ਆ ਕੇ ਇਹਦੇ ਆਪਣੀ ਜੋ ਕੀ ਗਾਤਰੇ ਵਾਲੀ ਕਿਰਪਾਨ ਹੁੰਦੀ ਹੈ, ਉਹ ਕੱਢ ਕੇ ਇਹਦੇ ਮੋਢੇ ਦੇ ਨੀਚੇ ਮਾਰੀ, ਖੱਬੇ ਮੋਢੇ ਦੇ ਨੀਚੇ ਮਾਰੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਇਹ ਫਗਵਾੜੇ ਰੇਲਵੇ ਸਟੇਸ਼ਨ ਤੇ ਇੰਜਣ ਨੂੰ ਉਤਾਰਿਆ ਗਿਆ ਸੀਗਾ, ਜੋ ਸਿਵਲ ਹਸਪਤਾਲ ਐਮਰਜੈਂਸੀ 'ਚ ਫਗਵਾੜੇ ਦਾਖਲ ਆ, ਪਰ ਇਹ ਘਟਨਾ ਲੁਧਿਆਣਾ ਦੇ ਜ਼ਿਲ੍ਹੇ ਨਾਲ ਸੰਬੰਧਿਤ ਹੋਣ ਕਰਕੇ ਇਹ ਇੱਥੋਂ ਰੈਫਰ ਕਰਤਾ ਤੇ ਲੁਧਿਆਣੇ ਐਡਮਿਟ ਕਰਾ ਕੇ ਐਮਐਲਆਰ ਕੱਟਣ ਤੋਂ ਬਾਅਦ ਜਿਹੜੀ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਂਦੀ।
ਤੇ ਸਰ ਜੀ, ਨਿਹੰਗ ਸਿੰਘ ਜੀ ਜਿਹਨਾਂ ਨੇ ਮਾਰਿਆ ਜੀ, ਉਹਨਾਂ ਦਾ ਕੋਈ ਪਤਾ ਲੱਗਾ?
ਉਹ ਨਾਮਲੂਮ ਸੀਗਾ, ਅਜੇ ਤੱਕ ਕੋਈ ਪਤਾ ਨਹੀਂ, ਤਫਤੀਸ਼ ਜਾਰੀ ਹੈ।
ਤੇ ਜੋ ਤੁਸੀਂ ਘਟਨਾ ਦੱਸੀ ਹੈ ਸਾਰੀ, ਇਹ ਤੁਹਾਨੂੰ ਇਹ ਵਿਅਕਤੀ ਨੇ ਘਟਨਾ ਦੱਸੀ ਹੈ ਜੀ?
ਹਾਂਜੀ, ਇਹ ਵਿਅਕਤੀ ਨੇ ਘਟਨਾ ਦੱਸੀ।
ਤੇ ਕੀ ਮਾਮਲਾ ਦਰਜ ਕਰੋਗੇ?
ਮਾਮਲਾ ਤਾਂ ਉਹ ਡਾਕਟਰ ਦੀ ਰਿਪੋਰਟ ਤੇ ਹੈ ਨਾ ਜੀ, ਜਦੋਂ ਡਾਕਟਰ ਦੀ ਐਮਐਲਆਰ ਮਿਲੇਗੀ, ਐਮਐਲਆਰ ਦੇ ਹਿਸਾਬ ਨਾਲ ਹੀ ਅਸੀਂ ਤਾਂ ਪਰਚਾ ਦਰਜ ਕਰਨਾ ਸਰ।
ਤੇ ਹੁਣ ਇਹਨੂੰ ਲੁਧਿਆਣੇ ਲੈ ਕੇ ਜਾ ਰਹੇ ਆ ਜੀ?
ਹਾਂਜੀ, ਇਹਨੂੰ ਗੱਡੀ ਆਉਂਦੀ ਹੈ ਜੀ, 108 ਨੂੰ ਕਾਲ ਕੀਤੀ ਹੈ ਤੇ ਲੁਧਿਆਣਾ ਰੈਫਰ ਕਰਾ ਹੋ ਗਿਆ, ਇਹਨਾਂ ਨੇ ਡਾਕਟਰ ਸਾਹਿਬ ਨੇ ਰੈਫਰ ਕਰਤਾ ਤੇ ਲੁਧਿਆਣਾ ਜਾ ਕੇ ਉੱਥੇ ਜੋ ਡਾਕਟਰ ਸਾਹਿਬ ਐਮਐਲਆਰ ਕੱਟਣਗੇ, ਐਮਐਲਆਰ ਦੇ ਹਿਸਾਬ ਨਾਲ ਹੀ ਕਾਰਵਾਈ ਹੋਏਗੀ।